ਚੰਦ ਇਹ ਜਿਨੈ ਬਖਾਨੈ, ਸਿਵ ਬ੍ਰਹਮਾ ਇਹ ਜਾਹੇ ਪ੍ਰਮਾਨੈ। ਤੇ ਸਭ ਹੀ ਸ੍ਰੀ ਕਾਲ ਸੰਘਾਰੇ, ਕਾਲ ਪਾਏ ਕਰ ਬਹੁਰ ਸਵਾਰੇ। ਕੇਤੇ ਰਾਮਚੰਦ ਅਰ ਕਿਸਨਾ, ਕੇਤੇ ਚਤੁਰਾਨਨ ਸਿਵ ਬਿਸਨਾ। ਚੰਦ ਸੂਰ ਇਹ ਕਵਨ ਵਿਚਾਰੇ, ਪਾਣੀ ਪਰਤ ਕਾਲ ਕੇ ਦੁਆਰੇ, ਪਾਣੀ ਪਰਤ ਕਾਲ ਕੇ ਦੁਆਰੇ। ਕਾਲ ਪਾਏ ਸਭ ਹੀ ਇਹ ਭਏ, ਕਾਲ ਪਾਏ ਕਾਲੋ ਹੋਇ ਗਏ। ਕਾਲਹਿ ਪਾਏ ਬਹੁਰ ਅਵਤਰਹਿ, ਕਾਲਹਿ ਕਾਲ ਪਾਏ ਸੰਘਰਹਿ। ਜੋ ਤੁਮ ਪਰਮ ਪੁਰਖ ਠਹਿਰਾਏ, ਤੇ ਸਭ ਡੰਡ ਕਾਲ ਕੇ ਘਾਏ। ਕਾਲ ਡੰਡ।